Hello friends, welcome to my channel. Friends, ਆਪਾਂ ਆਏ ਹੋਏ ਸੀ ਇੱਧਰ ਘੁੰਮਣ ਗੁਰਦਾਸਪੁਰ ਵਾਲੇ ਪਾਸੇ ਔਰ ਸਾਨੂੰ ਇਹਨਾਂ ਦਾ ਗਾਰਡਨ ਬਹੁਤ ਹੀ ਵਧੀਆ ਲੱਗਿਆ, ਬਹੁਤ ਸੋਹਣਾ ਲੱਗਿਆ। ਦੇਖੋ, ਮੈਰੀਗੋਲਡ ਫਲਾਵਰ ਹੈ ਕਾਫੀ ਜ਼ਿਆਦਾ। ਔਰ ਇਹ ਦੇਖੋ ਜੀ, ਵਿੰਟਰ ਫਲਾਵਰ, ਆਈਸ ਪਲਾਂਟ ਵੀ ਬੋਲਦੇ ਆ। ਔਰ ਇਹ ਡੋਗ ਫਲਾਵਰ, ਬਹੁਤ ਹੀ ਸੁੰਦਰ ਗਾਰਡਨ ਹੀ ਹੈ। ਦੇਖੋ ਜੀ, ਇਹ ਦੇਖੋ, ਇਹ ਇਹਨਾਂ ਨੇ ਘੁੰਮਣ ਵਾਸਤੇ ਜਗ੍ਹਾ ਬਣਾਈ ਹੋਈ ਹੈ। ਇਹ ਗੁਰਦਾਸਪੁਰ 'ਚ ਰਾਵੀ ਦੇ ਕੰਢੇ ਬਣਿਆ ਹੋਇਆ। ਇਹ ਦੇਖੋ ਜੀ, ਮੈਰੀਗੋਲਡ ਫਲਾਵਰ। ਔਰ ਇਹ ਸਾਹਮਣੇ ਦੇਖੋ ਜੀ, ਇਹ ਬਹੁਤ ਹੀ ਅੱਛਾ ਗਾਰਡਨ ਬਣਿਆ ਹੋਇਆ। ਸਾਹਮਣੇ ਵੀ ਦੇਖੋ ਫਰੈਂਡਸ, ਫਲਾਵਰ ਵਗੈਰਾ ਸਾਹਮਣੇ ਵੀ ਦੇਖੋ, ਵਿੰਟਰ ਫਲਾਵਰ। ਇਹ ਗੁਰਦਾਸਪੁਰ ਰਾਵੀ ਦੇ ਕੰਢੇ ਬਣਾਇਆ ਹੋਇਆ ਜੀ। ਇਹ ਘੁੰਮਣ ਵਾਸਤੇ, ਜਿਸ ਤਰ੍ਹਾਂ ਸ਼ੂਟਿੰਗ ਵਗੈਰਾ ਹੁੰਦੀ ਹੈ, ਵਿਆਹ ਸ਼ਾਦੀਆਂ ਵਾਸਤੇ ਆਉਂਦੇ ਲੋਕੀ। ਔਰ ਇਹ ਬਣ ਰਿਹਾ ਜੀ। ਔਰ ਫਲਾਵਰ ਦੇਖੋ ਫਰੈਂਡਸ। ਇਹ ਗੁਰਦਾਸਪੁਰ ਵਿੱਚ ਮਰਾੜਾ ਪਿੰਡ ਹੈ, ਰਾਵੀ ਦਰਿਆ ਕੰਢੇ ਬਣਿਆ ਹੋਇਆ, ਬਹੁਤ ਵਧੀਆ ਹੀ ਘੁੰਮਣ ਵਾਲੀ ਜਗ੍ਹਾ ਹੈ। ਇਹ ਦੇਖੋ, ਫਸਟ ਟਾਈਮ ਬਣੀ ਹੈ ਵੈਸੇ, ਫਸਟ ਟਾਈਮ ਹੀ ਆਪਾਂ ਆਏ ਹਾਂ ਇੱਥੇ। ਔਰ ਇਹ ਸਾਹਮਣੇ ਦੇਖੋ ਜੀ, ਵਾਓ, ਫਲਾਵਰ ਬਹੁਤ ਜ਼ਿਆਦਾ ਲਗਾਏ ਹੋਏ ਹੈ ਜੀ। ਔਰ ਇਹ ਦੇਖੋ ਜੀ, ਪੰਜਾਬ ਦੀ ਵਿਰਾਸਤ। ਔਰ ਇਹ ਦੇਖੋ, ਖੂਹ ਵਗੈਰਾ ਸਭ ਕੁਝ ਬਣਿਆ ਹੋਇਆ। ਵਾਹ, ਇਹ ਦੇਖੋ ਜੀ, ਇਹ ਮੇਰੇ ਬ੍ਰਦਰ ਥੱਕ ਕੇ ਬਹਿ ਗਏ ਆ। ਇਹ ਵਿਚਾਰੇ ਥੱਕ ਚੁੱਕੇ ਦੇ ਆ ਔਰ ਬੈਠੇ ਹੋਏ ਆ। ਦੇਖੋ, ਇਹ ਬ੍ਰਦਰ ਆ ਮੇਰੇ, ਇਹ ਬ੍ਰਦਰ ਇਨ ਲਾਅ, ਇਹ ਮੇਰੀ ਭਾਂਜੀ ਹੈ। ਇਹ ਤੁਸੀਂ ਦੇਖਦੇ ਹੋ ਵੀਡੀਓ ਵਿੱਚ ਇਹਨਾਂ ਨੂੰ। ਔਰ ਇਹ ਮੇਰੇ ਬ੍ਰਦਰ, ਇਹ ਲੈ ਕੇ ਆਏ ਸਾਨੂੰ ਘੁਮਾਉਣ ਲਈ ਵੈਸੇ। ਇਹ ਦੇਖੋ ਜੀ, ਔਰ ਇਹ ਦੇਖੋ ਜੀ, ਪੰਜਾਬ ਦੀ ਵਿਰਾਸਤ। ਇਹ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਵਧੀਆ। ਔਰ ਇਹ ਦੇਖੋ ਜੀ, ਘਰ ਬਣਾਇਆ ਹੋਇਆ, ਇਹ ਵਾਜਾ ਵਗੈਰਾ ਪੁਰਾਣੇ। ਔਰ ਇਹ ਫਰੈਂਡ ਦੇਖੋ, ਚੱਕੀ ਆਟਾ ਪੀਸਣ ਵਾਸਤੇ। ਔਰ ਇਹ ਖੂਹ ਵੀ ਹੈ ਔਰ ਖੂਹ ਦੇ ਵਿੱਚ ਪਾਣੀ ਵੀ ਹੈ। ਇਹ ਦੇਖੋ ਜੀ, ਇਹ ਨਹੀਂ ਹੈ ਵੀ ਪਾਣੀ ਤੋਂ ਬਿਨਾਂ ਖੂਹ ਹੈ। ਔਰ ਇੱਧਰ ਟਰੈਕਟਰ ਵਗੈਰਾ ਰੱਖੇ ਹੋਏ ਆ। ਔਰ ਇਹ ਦੇਖੋ ਜਰਾ, ਬਹੁਤ ਸੋਹਣਾ ਬਣਿਆ ਹੋਇਆ ਮਕਾਨ ਹੈ, ਕੱਚਾ ਮਕਾਨ ਹੈ ਬਿਲਕੁਲ। ਇਹ ਦੇਖੋ ਜੀ, ਅੱਛੀ ਘੁੰਮਣ ਵਾਲੀ ਜਗ੍ਹਾ ਵੈਸੇ। ਪੱਖੀਆਂ ਵੀ, ਇਹ ਚੁੱਲ੍ਹਾ ਵੀ ਬਣਾਇਆ ਹੋਇਆ ਵੈਸੇ। ਕਮਰੇ ਦੇਖੋ ਬਿਲਕੁਲ ਕੱਚੇ ਆ ਜੀ, ਇਹ ਮਿੱਟੀ ਦੇ ਹੀ ਬਣੇ ਹੋਏ ਆ।
ਇਹ ਦੇਖੋ ਫਰੈਂਡਸ, ਬਿਲਕੁਲ ਕੱਚੀ ਮਿੱਟੀ ਦੇ ਜੀ ਇਹ ਦੇਖੋ। ਔਰ ਇਹ ਸਾਹਮਣੇ ਬਣ ਰਿਹਾ। ਔਰ ਇਹਨਾਂ ਦੇ ਬੈਕ ਸਾਈਡ ਤੇ ਦਰਿਆ ਆ, ਰਾਵੀ ਦਰਿਆ ਆ। ਪਾਕਿਸਤਾਨ ਦਾ ਕੰਢਾ ਵੈਸੇ। ਹਾਂ, ਇਹ ਪਾਕਿਸਤਾਨ ਦਾ ਕੰਢਾ ਵੈਸੇ। ਔਰ ਇਹ ਦੇਖੋ ਜੀ, ਇਹ ਸਾਹਮਣੇ ਪਾਕਿਸਤਾਨ ਦਾ ਹੀ ਬਾਰਡਰ ਹੈ ਵੈਸੇ। ਔਰ ਇਹ ਦੇਖੋ, ਇਹ ਹੈ ਰਾਵੀ ਦਰਿਆ। ਇਹ ਦੇਖੋ ਫਰੈਂਡਸ, ਇਹ ਸਾਰਾ ਰਾਵੀ ਦਰਿਆ ਆ। ਇਹ ਦੇਖੋ, ਇਹ ਕਾਫੀ ਵੱਡਾ ਦਰਿਆ ਹੁੰਦਾ ਰਿਹਾ ਵੈਸੇ, ਹੁਣ ਤੇ ਕੁਝ ਨਹੀਂ ਰਿਹਾ ਵੈਸੇ। ਇਹ ਬਾਰਡਰ ਦਾ ਕੰਢਾ ਵੈਸੇ। ਔਰ ਇਹ ਦੇਖੋ, ਬਹੁਤ ਹੀ ਪਿਆਰਾ ਬਣਾਇਆ ਹੋਇਆ ਹੈ। ਫਸਟ ਟਾਈਮ ਹੀ ਆਪਾਂ ਆਏ ਹਾਂ ਇੱਥੇ ਵੈਸੇ। ਬਣਿਆ ਇਸ ਮਤਲਬ ਦੋ ਤਿੰਨ ਮੰਥ ਹੀ ਹੋਏ ਜਿਸ ਤਰ੍ਹਾਂ ਬਣੇ ਹੋਏ। ਸ਼ੂਟਿੰਗ ਵਗੈਰਾ ਹੁੰਦੀ ਹੈ ਜਿਸ ਤਰ੍ਹਾਂ ਪ੍ਰੀ ਵੈਡਿੰਗ ਵਗੈਰਾ। ਟਰੈਕਟਰ ਵੀ ਹੈ। ਇਹਦੇ ਫਲਾਵਰ ਬਹੁਤ ਸੋਹਣੇ ਲੱਗੇ ਫਰੈਂਡ, ਇਹ ਦੇਖੋ। ਔਰ ਇਹ ਚੱਕੀ ਆਟਾ ਪੀਸਣ ਲਈ। ਔਰ ਇਹਦੇ ਵਿੱਚ ਕਬੂਤਰ ਹੈ ਵੈਸੇ। ਔਰ ਇਹ ਵੀ ਕਾਫੀ ਅੱਛਾ ਬਣ ਰਿਹਾ ਜੀ। ਇਹ ਚਲੋ ਗੁਰਦਾਸਪੁਰ ਜਾਣੀ ਕਿ ਪਿੰਡ ਮਰਾੜੇ ਵਿੱਚ ਘੁੰਮਣ ਵਾਲੀ ਜਗ੍ਹਾ ਬਹੁਤ ਵਧੀਆ ਬਣ ਗਈ ਹੈ। ਅਰੇ ਦੇਖੋ, ਔਰ ਬਾਕੀ ਜੋ ਅਸੀਂ ਵੀਡੀਓ ਬਣਾਈ ਆ ਉਹ ਵਿੱਚ ਹੀ ਉਹ ਦਿਖਾਵਾਂਗੇ ਤੁਹਾਨੂੰ। ਇਹ ਦੇਖੋ ਜੀ, ਇਹ ਟੋਕਾ। ਕੈਸਾ ਲੱਗਿਆ ਰਾਜੀ ਆਪਕੋ ਇੱਥੇ ਆਣ ਕੇ? ਦੱਸੋ, ਵਧੀਆ ਲੱਗਿਆ? ਫਸਟ ਟਾਈਮ ਆਈ ਹੈ ਨਾ ਤੁਮੀ? ਕੌਣ ਲੈ ਕੇ ਆਏ ਸਾਨੂੰ? ਅਸਲੀ ਮਾਮਾ, ਮੇਰੇ ਬ੍ਰਦਰ ਲੈ ਕੇ ਆਏ ਆ ਵੈਸੇ। ਹਾਂ, ਮੇਰੇ ਬ੍ਰਦਰ ਲੈ ਕੇ ਆਏ ਸਾਨੂੰ। ਔਰ ਬ੍ਰਦਰ ਇਨ ਲਾਅ ਪਹਿਲੀ ਵਾਰੀ ਆਏ ਵੈਸੇ। ਤੁਹਾਨੂੰ ਸਵਾਦ ਜੀ ਕੈਸਾ ਲੱਗਿਆ?
ਬਹੁਤ ਵਧੀਆ ਜੀ।
ਵਧੀਆ ਲੱਗਿਆ ਨਾ? ਤੁਸੀਂ ਵੀ ਜੇ ਨਜ਼ਦੀਕ ਹੋ, ਗੁਰਦਾਸਪੁਰ ਦੇ ਨਜ਼ਦੀਕ ਹੋ, ਪਿੰਡ ਮਰਾੜੇ ਦੇ ਵਿੱਚ ਹੈ ਰਾਵੀ।